ਹਾਂਜੀ ਭਾਈ ਜੀ, ਜੇਲ੍ਹ ਸਫ਼ਰ।
ਦੇਖੋ, ਜੇਲ੍ਹ ਪਹਿਲਾਂ ਵੀ ਗਏ ਆ, ਹੁਣ ਵੀ ਗਏ ਆ, ਗਾਂਹ ਵੀ ਜਾਂਦੇ ਰਹਿਣਾ ਹੈਗਾ, ਕਿਉਂਕਿ ਜਦ ਤੱਕ ਜ਼ੁਲਮ ਧੱਕਾ ਹੈਗਾ, ਤੇ ਓਨਾ ਚਿਰ ਸੰਯੁਕਤ ਕਿਸਾਨ ਮੋਰਚਾ ਕਿਰਤੀ ਕਿਸਾਨ ਯੂਨੀਅਨ ਦੇ ਖਿਲਾਫ ਲੜਦੀ ਰਹੂਗੀ। ਔਰ ਇਹਨਾਂ ਦਿਨਾਂ ਦੇ ਵਿੱਚ ਜੋ ਭਾਜਪਾ ਨੂੰ ਪੂਰੇ ਮੁਲਕ ਚੋਂ ਹਰਾਉਣ ਦਾ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਕਿ ਜਿਸ ਤਰ੍ਹਾਂ ਦਾ ਤਾਨਾਸ਼ਾਹੀ ਰਾਜ ਉਹ ਸਥਾਪਿਤ ਕਰਨਾ ਚਾਹੁੰਦੇ ਆ, ਜਿਸ ਤਰ੍ਹਾਂ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ 10 ਸਾਲ ਮੋਦੀ ਨੇ ਫੈਸਲੇ ਕੀਤੇ ਆ, ਜੋ ਜੋ ਵਾਅਦੇ ਕੀਤੇ ਕੋਈ ਪੂਰਾ ਨਹੀਂ ਕੀਤਾ, ਤੇ ਜਿਸ ਤਰ੍ਹਾਂ ਇਸ ਮੁਲਕ ਦੇ ਵਿੱਚ ਲੁੱਟ ਮਚਾਈ, ਸਾਰਾ ਕੁਝ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕੀਤੀ ਹੈਗੀ ਆ, ਤਾਂ ਉਹਦੇ ਨਾਲ ਜੋ ਜੋ ਇਸ ਮੁਲਕ ਦਾ ਨੁਕਸਾਨ ਹੋਇਆ ਸਭ ਨੇ ਦੇਖਿਆ ਕਿ ਇਲੈਕਟੋਰਲ ਬੌਂਡ ਦੇ ਵਿੱਚ ਆਪਣੇ ਮੁਨਾਫੇ, ਆਪਣੇ ਫੰਡ ਦੇ ਵਾਸਤੇ ਕਿਸ ਤਰ੍ਹਾਂ ਮੁਲਕ ਦੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਨੇ ਦਾਅ ਤੇ ਲਾਈਆਂ। ਉਹ ਕਰੋਨਾ ਦੇ ਟੀਕੇ ਨਾਲ, ਕੋਵੀਸ਼ੀਲਡ ਵਾਲੀ ਗੱਲ ਦੇ ਨਾਲ ਕਲੀਅਰ ਹੋ ਗਿਆ ਕਿ ਜਿਹੜਾ ਇੰਗਲੈਂਡ ਦੀ ਅਦਾਲਤ 'ਚ ਉਸ ਕੰਪਨੀ ਨੇ ਮੰਨਿਆ ਕਿ ਇਹ ਟੀਕੇ ਨਾਲ ਬ੍ਰੇਨ ਹੈਮਰੇਜ ਹੋ ਸਕਦਾ, ਹਾਰਟ ਫੇਲ ਹੋ ਸਕਦਾ, ਸਰੀਰ ਨੂੰ ਨੁਕਸਾਨ ਹੋ ਸਕਦਾ, ਉਸੇ ਫਾਰਮੂਲੇ ਤਹਿਤ ਹੀ ਸੀਰਮ ਕੰਪਨੀ ਨੇ, ਭਾਰਤੀ ਨੇ ਉਹ ਟੀਕਾ ਬਣਾਇਆ ਤੇ ਪੂਰੇ ਮੁਲਕ ਨੂੰ ਲੱਗਾ। ਔਰ ਉਹ ਸੀਰਮ ਕੰਪਨੀ ਦੇ ਮਾਲਕ ਪੂਨਾਵਾਲਾ ਨੇ 60 ਕਰੋੜ ਰੁਪਇਆ ਭਾਰਤੀ ਜਨਤਾ ਪਾਰਟੀ ਨੂੰ ਇਲੈਕਟੋਰਲ ਬੌਂਡ ਰਾਹੀਂ ਫੰਡ ਦਿੱਤਾ। 60 ਕਰੋੜ ਰੁਪਏ ਪਿੱਛੇ 175 ਕਰੋੜ ਟੀਕਾ, ਯਾਨੀ ਕਿ 80 ਕਰੋੜ ਆਬਾਦੀ ਦੇ ਟੀਕੇ ਜਿਹੜੇ ਲਾ ਦਿੱਤੇ ਗਏ, ਤੇ ਉਹ ਟੀਕਾ ਅੱਜ ਖਤਰਨਾਕ ਕੰਪਨੀ ਨੇ ਐਲਾਨਤਾ। ਔਰ ਸਰਕਾਰ ਜ਼ਿੰਮੇਵਾਰੀ ਲੈਣ ਦੀ ਬਜਾਏ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ ਉਹਨਾਂ ਦਾ ਮਤਲਬ ਹੈ ਕਿ ਜਿੰਮਾ ਚੱਕਦੇ ਆ, ਕੋਈ ਸਾਈਡ ਇਫੈਕਟ ਜੇ ਹੋਣਗੇ, ਸਗੋਂ ਦੀ ਜਿਹੜਾ ਆਨਲਾਈਨ ਸਰਟੀਫਿਕੇਟ ਬਣਦਾ ਸੀ ਕਰੋਨਾ ਟੀਕੇ ਵਾਲਿਆਂ ਦਾ, ਉਹ ਤੋਂ ਮੋਦੀ ਨੇ ਆਪਣੀ ਫੋਟੋ ਹਟਾ ਲਈ, ਯਾਨੀ ਕਿ ਜ਼ਿੰਮੇਵਾਰੀ ਤੋਂ ਭੱਜ ਗਏ। ਯਾਨੀ ਕਿ ਸਰਕਾਰ ਕਿਤੇ ਵੀ ਆਮ ਲੋਕਾਂ ਦੀ ਜ਼ਿੰਮੇਵਾਰ ਨਹੀਂ। ਇਹ ਕਹਿ ਕੇ ਅਸੀਂ ਸਵਦੇਸ਼ੀ ਦਾ ਨਾਅਰਾ ਲਾਉਂਦੇ ਰਹੇ, ਪਰ ਪਰਚੂਨ ਦੇ ਖੇਤਰ 'ਚ ਕਿਵੇਂ ਕਾਰਪੋਰੇਟ ਘਰਾਣੇ ਨੂੰ ਲਿਆਂਦਾ, ਕਿਵੇਂ ਆਨਲਾਈਨ ਸ਼ਾਪਿੰਗ ਆ ਗਈ, ਕਿਸ ਤਰ੍ਹਾਂ ਛੋਟਾ ਦੁਕਾਨਦਾਰ, ਛੋਟਾ ਵਪਾਰੀ ਜਿਹੜਾ ਸੀਗਾ ਉਹ ਰਗੜਿਆ ਗਿਆ, ਲੇਬਰ ਕੋਡ ਲਿਆ ਕੇ ਕਿਸ ਤਰ੍ਹਾਂ ਮਜ਼ਦੂਰਾਂ ਦੇ ਹੱਕ ਇਹਨਾਂ ਨੇ ਖਤਮ ਕੀਤੇ। ਤੇ ਸਿਰਫ ਕਾਰਪੋਰੇਟ ਘਰਾਣਿਆਂ ਤੋਂ ਬਿਨਾਂ ਕਿਸੇ ਦੇ ਸਕੇ ਨਹੀਂ ਗੇ। ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਅਸੀਂ ਪਿੰਡਾਂ 'ਚ ਮੁਹਿੰਮ ਚਲਾ ਰਹੇ ਹਾਂ ਤੇ ਭਾਜਪਾ ਨੂੰ ਹਰਾਉਣਾ ਹੈਗਾ, ਤੇ ਉਹਦੇ ਤਹਿਤ ਹੀ ਸੀਗਾ ਤੇ ਇਹਨਾਂ ਨੇ ਬੁਖਲਾਹਟ 'ਚ ਆ ਕੇ ਸਾਨੂੰ ਜੇਲ੍ਹ ਭੇਜਿਆ। ਪਰ ਸੰਯੁਕਤ ਕਿਸਾਨ ਮੋਰਚੇ ਦੇ ਜਿਹਦਾ ਅਸੀਂ ਹਿੱਸਾ, ਉਹਦੀ ਸੁਚੱਜੀ ਅਗਵਾਈ ਦੇ ਸਦਕਾ ਅੱਜ ਬਿਨਾਂ ਸ਼ਰਤ ਨੂੰ ਜਿਹੜਾ ਸੀਗਾ ਸਾਨੂੰ ਰਿਹਾ ਕਰਨਾ ਪਿਆ। ਤੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਸਾਹਿਬਾਨ ਜਿਹੜੇ ਸਾਡੇ ਨਾਲ ਖੜੇ ਨੇ, ਔਰ ਸਾਰੇ ਇਹ ਸਾਦਿਕ ਦੇ ਦੁਕਾਨਦਾਰਾਂ ਦਾ, ਇੱਥੋਂ ਦੇ ਵਪਾਰ ਮੰਡਲ ਦਾ ਤੇ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਇਸ ਜਿਹੜੀ ਸੀਗੀ ਹੱਕ ਸੱਚ ਦੀ ਆਵਾਜ਼ ਨੂੰ ਜਿਹੜਾ ਸੀਗਾ ਉਹ ਬੁਲੰਦ ਕੀਤਾ। ਤੇ ਸਾਡੀ ਉਸੇ ਤਰ੍ਹਾਂ ਭਾਜਪਾ ਨੂੰ ਹਰਾਉਣ ਦੀ, ਉਹਨਾਂ ਨੂੰ ਬੇਪਰਦ ਕਰਨ ਦੀ ਤੇ ਲੋਕਾਂ 'ਚ ਨੂੰ ਜਾਗਰਤ ਕਰਨ ਦੀ ਕਿ ਕਿਸ ਤਰ੍ਹਾਂ ਦਾ ਇੱਕ ਤਾਨਾਸ਼ਾਹੀ ਰਾਜ ਬਣਾਉਣਾ ਚਾਹੁੰਦੇ ਹੈਗੇ ਆ, ਇਸ ਕਰਕੇ ਇਹਨਾਂ ਨੂੰ ਗੱਦੀ ਤੋਂ ਲਾਹਿਆ ਜਾਵੇ। ਇਹ ਮੁਹਿੰਮ ਪਹਿਲਾਂ ਦੀ ਤਰ੍ਹਾਂ ਬਾਦਸਤੂਰ ਜਿਹੜਾ ਹੈਗਾ ਉਹ ਚੱਲਦੀ ਰਹੂਗੀ।
ਬਿੱਲੇ ਵਾਲੇ ਤੋਂ ਸ਼ੁਰੂ ਹੋਇਆ ਭਾਜਪਾ ਦਾ ਵਿਰੋਧ ਤੇ ਹੁਣ ਅੱਗੇ ਤੋਂ?
ਅੱਗੇ ਤੋਂ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਹੈਗਾ।
ਲਗਾਤਾਰ ਜਾਰੀ।
ਬਿਲਕੁਲ ਜਾਰੀ ਰਹੂਗਾ। ਅਸੀਂ ਪਿੰਡਾਂ ਦੇ ਵਿੱਚ ਕੰਪੇਨ ਆਪਣੀ ਜ਼ੋਰਦਾਰ ਤਰੀਕੇ ਨਾਲ ਵਿੱਢਾਂਗੇ। ਪਰਚਾ ਵੀ ਛਪਾਇਆ ਹੋਇਆ, ਮੋਦੀ ਸਰਕਾਰ ਦੀਆਂ ਜੋ ਹਰਕਤਾਂ ਨੇ 10 ਸਾਲਾਂ ਦੀਆਂ, ਉਹਨੂੰ ਲੋਕਾਂ 'ਚ ਲੈ ਕੇ ਜਾਵਾਂਗੇ। ਜਿਸ ਤਰ੍ਹਾਂ ਯੂਨੀਫਾਰਮ ਸਿਵਲ ਕੋਡ ਲੈ ਕੇ ਆ ਰਹੇ ਆ ਕਿ ਇੱਕ ਤਰ੍ਹਾਂ ਦਾ ਰਾਜ ਬਣਾਉਣਾ ਚਾਹੁੰਦੇ। ਧਰਮ ਮੰਨਣ ਦਾ ਨਿੱਜੀ ਮਸਲਾ, ਕਿਸੇ ਵੀ ਧਰਮ ਨੂੰ ਮੰਨੇ, ਪਰ ਜਿਸ ਤਰ੍ਹਾਂ ਉਹ ਕਹਿੰਦੇ ਹਿੰਦੂ ਹਿੰਦੂ ਹਿੰਦੁਸਤਾਨ, ਯੂਨੀਫਾਰਮ ਸਿਵਲ ਕੋਡ ਲਿਆ ਕੇ ਇੱਥੋਂ ਤੱਕ ਤੈਅ ਕਰਨਾ ਕਿ ਕੋਈ ਆਨੰਦ ਕਾਰਜ ਕਰਵਾਊਗਾ ਕਿ ਨਹੀਂ ਕਰਵਾਊਗਾ, ਵੀ ਉਹ ਆਰਐਸਐਸ ਭਾਜਪਾ ਤੈਅ ਕਰੂਗੀ। ਕੋਈ ਨਾ ਮਤਲਬ ਕੋਈ ਨਿਕਾਹ ਪੜ੍ਹੂਗਾ ਕਿ ਨਹੀਂ ਪੜ੍ਹੂਗਾ, ਆਰਐਸਐਸ ਭਾਜਪਾ ਤੈਅ ਕਰੂਗੀ। ਇਹ ਜਿਹੜਾ ਇਸ ਪੱਧਰ ਤੱਕ ਲੋਕਾਂ ਦੀ ਜ਼ਿੰਦਗੀ 'ਚ ਦਖਲਅੰਦਾਜ਼ੀ ਕਰ ਰਹੀ ਹੈ ਸਰਕਾਰ, ਇਹ ਬਿਲਕੁਲ ਔਰੰਗਜ਼ੇਬ ਦੇ ਰਾਹ ਮੋਦੀ ਚੱਲਿਆ ਹੋਇਆ। ਤੇ ਔਰੰਗਜ਼ੇਬ ਨੂੰ ਕਿਵੇਂ ਅਸੀਂ ਚਾਹਾਂਗੇ ਵੀ ਗੱਦੀ ਤੇ ਬੈਠ ਜਾਵੇ? ਠੀਕ ਹੈ, ਜਿਹੜਾ ਇਹ 370 ਖਤਮ ਕੀਤੀ ਵੀ ਕਸ਼ਮੀਰ ਦਾ ਸੀ ਵੀ ਬਹੁਤ ਲੋਕ ਖੁਸ਼ ਆ, ਤੇ ਕਸ਼ਮੀਰ ਦੀ ਚੋਣਾਂ ਲੜਨ ਤੋਂ ਕਾਹਤੋਂ ਭੱਜ ਗਈ? 6 ਲੋਕ ਸਭਾ ਸੀਟਾਂ ਨੇ, ਭਾਜਪਾ ਦੇ ਬੰਦੇ ਨਹੀਂ ਠੱਲੇ ਗਏ। ਠੀਕ ਆ, ਉਹਨਾਂ ਨੂੰ ਪਤਾ ਕਸ਼ਮੀਰ ਦਾ ਜੋ ਅਸੀਂ ਹਸ਼ਰ ਕੀਤਾ, ਚੋਣਾਂ ਲੜਨ ਤੋਂ ਭੱਜ ਗਏ, ਤੇ ਪੰਜਾਬ ਦਾ ਅੱਗੇ ਜੋ ਹਸ਼ਰ ਕੀਤਾ ਉਹਨੇ ਕਿਸਾਨ ਅੰਦੋਲਨ ਦੌਰਾਨ, ਸਾਡਾ 750 ਕਿਸਾਨ ਸ਼ਹੀਦ ਹੋਇਆ, ਹੁਣ ਸਾਡੇ ਜਾਂਦੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ, 8-8 ਫੁੱਟ ਦੀਆਂ ਕੰਧਾਂ ਜਿਹੜੀਆਂ ਕੱਢੀਆਂ ਨੇ, ਇਹਦੇ ਕਰਕੇ ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਪੁਲਿਸ ਦੇ ਜ਼ੋਰ ਤੇ ਜੇਲ੍ਹਾਂ 'ਚ ਧੱਕ ਕੇ ਇਲੈਕਸ਼ਨ ਕਮਿਸ਼ਨ ਦੇ ਦਬਕਿਆਂ ਦੇ ਨਾਲ ਵੋਟਾਂ ਪੈਣੀਆਂ। ਇਸ ਤਰ੍ਹਾਂ ਵੋਟਾਂ ਨਹੀਂ ਪੈਂਦੀਆਂ ਗੀਆਂ। ਇਸ ਤਰ੍ਹਾਂ ਤਾਂ ਜਿਹੜਾ ਹੈਗਾ ਹਾਰ ਦਾ ਮੂੰਹ ਦੇਖਣਾ ਪੈਣਾ। ਜਿਵੇਂ ਕਸ਼ਮੀਰ 'ਚ ਚੋਣਾਂ ਲੜਨ ਤੋਂ ਭੱਜੇ ਆ, ਪੰਜਾਬ 'ਚ ਉਹਨਾਂ ਦੀ ਅਸੀਂ ਉਹੀ ਹਾਲਤ ਬਣਾ ਦੇਣੀ ਹੈ। ਲੋਕਾਂ ਨੂੰ ਮੈਂ ਤਿਆਰ ਕਰ ਦੇਣਾ ਕਿ ਅੱਗੇ ਤੋਂ ਇੱਥੇ ਖੜਨ ਦੀ ਵੀ ਜੁਰਤ ਜਿਹੜੀ ਨਾ ਕਰਨ, ਕਿ ਇੱਥੇ ਵੋਟ ਤਾਂ ਉਹਨਾਂ ਨੂੰ ਜਿਹੜੀ ਹੈਗੀ ਪੈਣੀ ਹੈਗੀ। ਇਹ ਮੁਹਿੰਮ ਸਾਡੀ ਲਗਾਤਾਰ ਜਾਰੀ ਰਹੂ।
ਚਲੋ। ਇੱਧਰ ਕਰੋ ਜੀ।
ਧੰਨਵਾਦ ਜੀ।